ਪਿੰਡ ਕਸੇਲ, ਜ਼ਿਲ੍ਹਾ ਤਰਨਤਾਰਨ, ਬਲਾਕ ਗੰਡੀਵਿੰਡ। ਆਓ ਅੱਜ ਪਿੰਡ ਦੇ ਹਾਲਾਤ ਦੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਦੇ ਹਾਂ। ਪਿੰਡ ਕਸੇਲ ਵਿੱਚ ਆਇਆ ਸਰਕਾਰੀ ਇੰਨਾ ਪੈਸਾ ਕਿਵੇਂ ਪਿੰਡ ਦੀ ਪੰਚਾਇਤ ਨੇ ਵਿਤਕਰੇ ਨਾਲ ਵਰਤਿਆ, ਵਰਤਿਆ ਵੀ ਜਾਇਜ਼ ਜਾਂ ਨਜਾਇਜ਼, ਇਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਜਿਵੇਂ ਬੁੱਢੀ ਘੋੜੀ ਲਾਲ ਲਗਾਮਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪੈਸਾ ਪਿੰਡ ਕਸੇਲ ਵਿੱਚ ਪਿਛਲੇ ਕਈ ਸਾਲਾਂ ਤੋਂ ਆਇਆ ਹੋਇਆ ਹੈ। ਮੇਨ ਬਾਜ਼ਾਰਾਂ ਵਿੱਚ ਘਟੀਆ ਕੁਆਲਿਟੀ ਦੀ ਇੰਟਰਲੌਕ ਲੱਗੀਆਂ, ਵਾਹ। ਭੇਦਭਾਵ ਕਰਕੇ ਚਹੇਤਿਆਂ ਦੀਆਂ ਗਲੀਆਂ ਨਾਲੀਆਂ ਪੱਕੀਆਂ, ਪੱਕੇ ਪੈਸੇ, ਵਾਹ। ਜਿਨ੍ਹਾਂ ਲੋਕਾਂ ਵੋਟਾਂ ਵੇਲੇ ਢੂਈ ਨਹੀਂ ਮਾਰੀ, ਪਿਛਲੇ ਦਸ ਸਾਲਾਂ ਤੋਂ ਗਲੀਆਂ ਨਾਲੀਆਂ ਕੱਚੀਆਂ ਪਈਆਂ, ਵਾਹ। ਪਿਛਲੇ ਦਸ ਸਾਲਾਂ ਤੋਂ ਛੱਪੜਾਂ ਨਾਲਿਆਂ ਦਾ ਪਾਣੀ ਇੱਕੇ ਥਾਂ ਖੜਾ, ਕੋਈ ਗੰਦੇ ਪਾਣੀ ਦਾ ਨਿਕਾਸ ਨਹੀਂ। ਪਿੰਡ ਕਸੇਲ ਦੇ ਲੋਕਾਂ ਲਈ ਇਹ ਛੱਪੜਾਂ ਦੇ ਗੰਦੇ ਪਾਣੀ, ਜਿੱਥੇ ਆਏ ਦਿਨ ਕਈ ਤਰ੍ਹਾਂ ਦੀਆਂ ਸਰੀਰਕ ਬਿਮਾਰੀਆਂ ਤੋਂ ਲੋਕ ਪੀੜਤ ਹੋ ਰਹੇ ਹਨ। ਇਹਨਾਂ ਸੱਤਾ ਦੇ ਅੰਨ੍ਹਿਆਂ ਹੰਕਾਰੀਆਂ ਨੂੰ ਸਰਕਾਰੀ ਗ੍ਰਾਂਟਾਂ।